ਸਤਿਗੁਰੂ ਮਾਤਾ ਸੁਦੀਕਸ਼ਾ ਜੀ ਮਹਾਰਾਜ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਭਾਰਤ ਵਿੱਚ ਵਿਸ਼ਾਲ ਵ੍ਰਿਕਸ਼ਰੋਪਣ ਮੁਹਿੰਮ ਚਲਾਈ ਗਈ, ਜਿਸ ਵਿੱਚ ਕਰੀਬਨ ਸੱਤ ਸੌ ਤੋਂ ਜ਼ਿਆਦਾ ਸਥਾਨਾਂ ਤੇ ਰੁੱਖ ਲਗਾਏ ਗਏ। ਸਾਲ ਦੋ ਹਜ਼ਾਰ ਇੱਕੀ ਤੋਂ ਲਗਾਤਾਰ ਇਹ ਮੁਹਿੰਮ ਹਰ ਸਾਲ ਚਲਾਈ ਜਾ ਰਹੀ ਹੈ। ਇਸ ਸਾਲ ਇਸ ਮੁਹਿੰਮ ਦੇ ਅਧੀਨ ਬੀਆਰਐਸ ਨਗਰ ਦੇ ਬਲਾਕ ਜੇ ਦੇ ਵੀਰਾਨ ਪਾਰਕ ਵਿੱਚ ਨਗਰ ਨਿਗਮ ਦੀ ਸਹਾਇਤਾ ਨਾਲ ਨਿਰੰਕਾਰੀ ਮਿਸ਼ਨ ਦੇ ਸਵੈ ਸੇਵਕਾਂ ਨੇ ਲਗਭਗ ਤਿੰਨ ਸੌ ਪੌਦੇ ਲਗਾਏ।
ਅੱਜ ਸੰਤ ਨਿਰੰਕਾਰੀ ਮਿਸ਼ਨ ਵੱਲੋਂ ਜੇ ਬਲਾਕ ਦਾ ਜਿਹੜਾ ਇਹ ਅਬੈਂਡਨਡ ਪਾਰਕ ਸੀਗਾ, ਇਹਦੇ ਵਿੱਚ ਦਰਖਤ ਲਾਉਣ ਦੀ ਮੁਹਿੰਮ ਨੂੰ ਸ਼ੁ- ਕੀਤਾ ਗਿਆ ਵਾ, ਜੋ ਕਿ ਇੱਕ ਬਹੁਤ ਚੰਗਾ ਉਪਰਾਲਾ ਵਾ। ਕਿਸੇ ਵੀ ਧਾਰਮਿਕ ਸੰਸਥਾ ਵੱਲੋਂ ਜਦੋਂ ਇਹੋ ਜਿਹੀ ਚੀਜ਼ ਕੀਤੀ ਜਾਂਦੀ ਆ, ਤਾਂ ਉਸ ਸੰਸਥਾ ਦੇ ਨਾਲ ਜੁੜੀ ਜਿੰਨੀ ਸੰਗਤ ਹੁੰਦੀ ਆ, ਉਹ ਇਸ ਯੱਗ ਦੇ ਵਿੱਚ ਜਦੋਂ ਹਿੱਸਾ ਪਾਉਂਦੀ ਆ, ਤਾਂ ਉਹ ਯੱਗ ਬਹੁਤ ਵੱਡਾ ਹੋ ਜਾਂਦਾ। ਇਹਨਾਂ ਵੱਲੋਂ ਅੱਜ ਇਸ ਪਾਰਕ ਨੂੰ ਅਡਾਪਟ ਕੀਤਾ ਗਿਆ, ਇਕੱਲੇ ਦਰਖਤ ਲਾਏ ਨਹੀਂ ਗਏ, ਔਰ ਇਹਨਾਂ ਨੇ ਵਾਅਦਾ ਕੀਤਾ ਕਿ ਨਗਰ ਨਿਗਮ ਦੇ ਸਹਿਯੋਗ ਨਾਲ ਇਹ ਇਸ ਪਾਰਕ ਨੂੰ ਬਹੁਤ ਖੂਬਸੂਰਤ ਵੀ ਬਣਾਉਣਗੇ ਤੇ ਇਹਨਾਂ ਪੌਦਿਆਂ ਨੂੰ ਮੇਨਟੇਨ ਵੀ ਕਰਨਗੇ।
Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।